ਉਹ ਕੀ ਹਾਲ ਆ ਭਾਬੀ, ਸਿੱਟੀ ਜਾਂਦੀ ਆ ਗੋਹਾ? ਨਾ ਵੇ ਨਾ, ਵੇ ਮੈਂ ਤਾਂ ਪਸ਼ੂਆਂ ਨੂੰ ਪੱਠੇ ਪਾਉਣੀ ਆ। ਓ ਭਾਬੀ, ਓਏ ਤੂੰ ਕਿਉਂ ਟਿੱਚਰਾਂ ਕਰਦੀ ਆ ਮੈਨੂੰ? ਉਹ ਤੇਰੇ ਸਿਰ ਤੇ ਤਾਂ ਪਾਥੀਆਂ ਦਾ ਬਠਲਾ। ਵੇ ਜਦੋਂ ਤੈਨੂੰ ਚੰਗਾ ਭਲਾ ਦਿਸਦਾਗਾ, ਢਹਿ ਜਾਣਿਆ, ਫਿਰ ਪੁੱਛਣਾ ਜ਼ਰੂਰੀ ਹੁੰਦਾ ਕਿ? ਹਾਏ ਹਾਏ, ਓਏ ਦੇਖੋ ਕਿਵੇਂ ਖਾਂਦੀ ਆ ਬੁਰਕੀਆਂ ਇਹ। ਉਹ ਧੰਨ ਆ ਸੁੱਖਾ ਮੇਰਾ ਯਾਰ, ਓਏ ਜਿਹੜਾ ਤੇਰੇ ਨਾਲ ਕੱਟੀ ਜਾਂਦਾਗਾ। ਵੇ ਤੇਰੇ ਨਾਲ ਦਾ ਸੁੱਖਾ ਗਾ। ਓ ਚੰਗਾ ਭਾਬੀ ਛੱਡ, ਹੋਰ ਦੱਸ ਕੀ ਗੱਲ ਪਾਥੀਆਂ ਚੱਕੀ ਉਹਨੇ, ਸਿਲੰਡਰ ਮੁੱਕ ਗਿਆ? ਵੇ ਸਿਲੰਡਰ ਮੁੱਕਿਆ ਫੇਰ ਹੀ ਤਾਂ ਪਾਥੀਆਂ ਦਾ ਛਾਪਾ ਕਰਦੀ ਹੈਗੀ। ਨਾ ਕੀ ਗੱਲ ਓਏ, ਸੁੱਖਾ ਹੁਣ ਸਿਲੰਡਰ ਨਹੀਂ ਲੈ ਕੇ ਦਿੰਦਾ? ਵੇ ਫੇਰ ਤੂੰ ਕਹਿੰਦਾ ਬੁਰਕੀਆਂ ਖਾਂਦੀ ਇਹ। ਵੇ ਤੂੰ ਗੱਲ ਹੀ ਇਹੋ ਜਿਹੀ ਕੱਢ ਦਾਂਗਾ। ਵੇ ਸੁੱਖਾ ਕਿੱਥੇ ਸਿਲੰਡਰ ਲਿਆਉਣ ਵਾਲਾ, ਉਹ ਤਾਂ ਆਪਦਾ ਨਹੀਂ ਲੋਟ ਆਉਂਦਾਗਾ ਛਾਪਾ। ਓ ਭਾਬੀ, ਓ ਚੰਗਾ ਫਿਰ ਮੈਂ ਲਿਆ ਦਿੰਨਾ। ਨਾ ਵੇ ਨਾ, ਅੱਜ ਲੈ ਕੇ ਸਵੇਰ ਨੂੰ ਸੁਣਾਈ ਖੜਾ ਹੋਏਗਾ। ਨਾਲੇ ਸਿਲੰਡਰ ਦੀ ਕਿੱਡੀ ਗੱਲ ਆ ਗਈ, ਸਿਲੰਡਰ ਤਾਂ ਮੈਂ ਆਪ ਹੀ ਲਿਆਉਂਦੀ। ਆ ਢਹਿ ਜਾਣੇ ਦੇ ਨਰੇਗਾ ਵਾਲੇ ਪੈਸੇ ਨਹੀਂ ਆਏ ਖਾਤੇ 'ਚ। ਓ ਭਾਬੀ, ਸਾਡੇ ਤਾਂ ਕਦੋਂ ਦੇ ਆਏ ਹੋਏ ਆ। ਆ ਤੂੰ ਖਾਤਾ ਚੈੱਕ ਕਰਾ ਲਈ, ਕਦੇ ਸੁੱਖ ਨਾ ਲਗਾ ਉਹ ਕਢਾ ਕੇ। ਹਾਂ ਵੇ ਹਾਂ ਬੱਕਰੇ ਵਾਲਾ, ਗੱਲ ਤਾਂ ਤੇਰੀ ਸਹੀ ਹੈਗੀ, ਅੱਜ ਹੀ ਜਾਨੀ ਆ।